ਜਿੰਦਾਬਾਦ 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 ਗੋਰੇ ਇਕਤਾ ਜਿੰਦਾਬਾਦ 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 ਸੈਸਰਵਡਨ ਵਾਲੀ ਫੈਕਟਰੀ ਬੰਦ ਕਰੋ ਬੰਦ ਕਰੋ ਬੰਦ ਕਰੋ ਸੈਸਰਵਡਨ ਕਾਰਬੋਰੇਡ ਘਰਾਣੇ ਮਰਦਾਵਾਦ ਜਿੰਦਾਬਾਦ ਮਰਦਾਵਾਦ ਕੀ ਨਾਮ ਤੁਹਾਡਾ ਜੀ ਮੇਰਾ ਨਾਮ ਪਰਮਜੀਤ ਕੌਰ ਆ ਜੀ ਕਿਹੜਾ ਪਿੰਡ ਹੈ ਮੁਸਕਾਵਾਲਾ ਇਹ ਜਿਹੜਾ ਫੈਕਟਰੀ ਦਾ ਮਾਮਲਾ ਕੀ ਮਾਮਲਾ ਬਣ ਗਿਆ ਤੁਹਾਡਾ ਧਰਨਾ ਲਾਇਆ ਇਹ ਦੇਖੋ ਜੀ ਇਹ ਜਿਹੜੀ ਬਾਇਓ ਗੈਸ ਫੈਕਟਰੀ ਬਣਨ ਜਾ ਰਹੀ ਹੈ ਜੀ ਤੇਰੇ ਵਿਰੋਧ ਦੇ ਵਿੱਚ ਧਰਨਾ ਲਾਇਆ ਹੋਇਆ ਜੀ ਇਹ ਫੈਕਟਰੀ ਨਾਲ ਹੁਣ ਤੱਕ ਘਰਾਲੀ ਰਾਜਪੂਤਾਂ ਫੈਕਟਰੀ ਲੱਗ ਚੱਲ ਰਹੀ ਸੀ ਇਹ ਉੱਥੇ ਫਿਰ ਅਸੀਂ ਵਿਜ਼ਿਟ ਕਰਕੇ ਆਂਦਾ ਜੀ ਉੱਥੇ ਉਹਨਾਂ ਦਾ ਬਹੁਤ ਬੁਰਾ ਹਾਲ ਆ ਪਹਿਲਾਂ ਵੀ ਧਰਨਾ ਲਗਾਇਆ ਹਾਈਵੇ ਜਾਮ ਕੀਤੇ ਨੇ ਕੋਈ ਸੋਲੂਸ਼ਨ ਨਹੀਂ ਨਿਕਲਿਆ ਨਾ ਜੀ ਨਾ ਜੀ ਕੋਈ ਸਾਡਾ ਮਤਲਬ ਹੱਲ ਨਹੀਂ ਹੋਇਆ ਦਾ ਤੇ ਜਦ ਮੁਅਤਲ ਕਰਤਾ ਸੀਗਾ ਧਰਨਾ ਕੁਝ ਕਾਰਨਾ ਕਰਕੇ ਜੀ ਤੇ ਹੁਣ ਅਸੀਂ ਇੱਥੇ ਫੈਕਟਰੀ ਦਾ ਕੰਮ ਤਾਂ ਲਗਾਤਾਰ ਚੱਲ ਰਿਹਾ ਸੀ ਹੁਣ ਧਰਨਾ ਜਿਹੜਾ ਕਿੱਥੇ ਲਾਇਆ ਗਿਆ ਹੁਣ ਸਾਡੇ ਆਪਣੇ ਪਿੰਡ ਦੇ ਵਿੱਚ ਹੀ ਜੀ ਫੈਕਟਰੀ ਦੇ ਸਾਹਮਣੇ ਸਾਡੇ ਪਿੰਡ ਦੇ ਇੱਕ ਹੈਗੇ ਨੇ ਅਮਰ ਸਿੰਘ ਜੀ ਖਾਲਸਾ ਇਹ ਉਹਨਾਂ ਦਾ ਖੇਤ ਆ ਜੀ ਉਹਨਾਂ ਦੀ ਬਹੁਤ ਵੱਡੀ ਦੇਣ ਆ ਇਸ ਧਰਨੇ ਨੂੰ ਉਹਨਾਂ ਨੇ ਆਪਣੇ ਖੇਤ ਦੇ ਵਿੱਚ ਧਰਨਾ ਲਵਾਇਆ ਹੋਇਆ ਨਹੀਂ ਥੋੜੇ ਪਿੰਡ ਵੱਲੋਂ ਪੱਕੇ ਤੌਰ ਤੇ ਪੱਕੇ ਤੌਰ ਤੇ ਕੀ ਐਲਾਨ ਕੀਤਾ ਪਿੰਡ ਵੱਲੋਂ ਪਿੰਡ ਵੱਲੋਂ ਇਹ ਐਲਾਨ ਆ ਜੀ ਅਸੀਂ ਜਿੰਨਾ ਚਿਰ ਤੱਕ ਇਹ ਜਿਹੜਾ ਸਾਡਾ ਧਰਨਾ ਉਹ ਅਨੰਤੇ ਸਮੇਂ ਰਹੀ ਰਹੂਗਾ ਜਿੰਨਾ ਚਿਰ ਤੱਕ ਫੈਕਟਰੀ ਬੰਦ ਨਹੀਂ ਹੁੰਦੀ ਤੇ ਹੋਰ ਬਾਕੀ ਜਿਹੜੇ ਹੁਣ ਤੁਹਾਨੂੰ ਪਤਾ ਵੋਟਾਂ ਪੈਣ ਜਾ ਰਹੀਆਂ ਨੇ ਉਹਦਾ ਸਾਡੇ ਪਿੰਡ ਵੱਲੋਂ ਮੁ ਬਾਈਕਾਟ ਆ ਜੀ ਕਿਉਂਕਿ ਕੋਈ ਵੀ ਲੀਡਰ ਸਾਡੇ ਪਿੰਡ ਸਾਡੀ ਸਾਰ ਲੈਣ ਲਈ ਨਹੀਂ ਆਇਆ ਪਰ ਵੋਟ ਪਾਉਣਾ ਤਾਂ ਜਨਮ ਸਿੱਧੇ ਅਧਿਕਾਰ ਆ ਵੋਟ ਪਾਉਂਗੇ ਨਹੀਂ ਕੋਈ ਨਹੀਂ ਪਾਏਗਾ ਵੋਟ ਕਿਉਂਕਿ ਵੋਟ ਪਾ ਕੇ ਤਾਂ ਤੁਸੀਂ ਸਿਆਸਤ ਬਦਲ ਸਕਦੇ ਹੋ ਹਾਂਜੀ ਬਦਲ ਸਕਣਾ ਸੀ ਪਹਿਲਾਂ ਵੀ ਬਦਲਾ ਲਿਆਂਦਾ ਸੀਗਾ ਜੀ ਉਹ ਸਾਡੇ ਸਾਹਮਣੇ ਆ ਜੀ ਜਾਲਪੁਰੀਆ ਸਾਹਿਬ ਸਾਡੇ ਕੋਲ 1 ਮਿੰਟ ਲਈ ਵੀ ਨਹੀਂ ਆਏ ਵੀ ਤੁਸੀਂ ਕਿਉਂ ਬੈਠੇ ਹੋ ਕੀ ਮੁਸ਼ਕਲ ਆ ਤੁਹਾਨੂੰ ਹੁਣ ਸਾਰੀ ਪਾਰਟੀਆਂ ਦਾ ਵਿਰੋਧ ਕੀਤਾ ਸਾਰੀ ਪਾਰਟੀਆਂ ਦਾ ਵਿਰੋਧ ਆ ਜੀ ਜਦੋਂ ਸਾਡਾ ਜੇ ਕੋਈ ਹੱਲ ਬਣਦਾ ਕੋਈ ਬਾਹਰ ਕਰੂਗਾ ਸਾਡਾ ਤਾਂ ਅਸੀਂ ਫਿਰ ਸੋਚਾਂਗੇ ਵੋਟਾਂ ਬਾਰੇ ਹਜੇ ਤਾਂ ਇੱਕ ਰਹਿੰਦੇ ਟਾਈਮ ਹੁਣ ਜਾਬਤਾ ਲੱਗਿਆ ਕੁਝ ਵੀ ਨਹੀਂ ਹੋਣਾ ਹੁਣ ਜਾਬਤਾ ਲੱਗਿਆ ਹੋਇਆ ਬੂਥਾਂ ਪੈਣ ਦੇ ਕਿਨਾਰੇ ਨੇ ਵੋਟਾਂ ਵਾਲੇ ਦਿਨ ਬੂਥਾਂ ਤੇ ਬੂਥ ਲੱਗਣਗੇ ਵੋਟਾਂ ਤੇ ਬੂਥ ਲੱਗਣ ਦੇ ਪਿੰਡ 'ਚ ਲੱਗਣਗੇ ਨਾ ਜੀ ਅਸੀਂ ਪਿੰਡ 'ਚ ਬੂਥ ਨਹੀਂ ਲੱਗਣ ਦੇਣੇ ਜਿੱਦਾਂ ਹੁਣ ਆਪਣੇ ਜਗਧਾਰ ਸਿੰਘ ਜੀ ਦਿয়ালਪੁਰਾ ਮੌਕੇ ਦੇ ਐਮ.ਐਲ.ਏ ਨੇ ਉਹ ਚਾਹਣ ਤਾਂ ਫੈਕਟਰੀ ਦਾ ਕੰਮ ਬੰਦ ਕਰਵਾ ਸਕਦੇ ਨੇ ਜੀ ਆਪਣੇ ਤੌਰ ਤੇ ਉਹਨਾਂ ਕੋਲ ਇੰਨੀ ਪਾਵਰ ਹੈਗੀ ਜੋ ਫੈਕਟਰੀ ਦਾ ਬੰਦ ਕਰਾ ਦੇਣ ਚੋਣ ਜਾਬਤੇ ਤੋਂ ਬਾਅਦ ਫਿਰ ਜਿੱਦਾਂ ਹੋਊਗਾ ਫਿਰ ਦੇਖੀ ਜਾਊ ਪਰ ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ ਹਜੇ ਤੱਕ ਠੀਕ ਹੈ ਜੀ ਕਿਹੜੇ ਕਿਹੜੇ ਪਿੰਡ ਸ਼ਾਮਿਲ ਹੈ ਤੁਹਾਡੇ ਨਾਲ ਜਿਹੜੇ ਵੋਟਾ ਨਹੀਂ ਪਾਏਗਾ ਇਹਦੇ ਵਿੱਚ ਤਾਂ ਜੀ ਆਲੇ-ਦਾਲੇ ਦੇ ਸਾਡੇ ਸਾਰੇ ਪਿੰਡ ਸ਼ਾਮਿਲ ਨੇ ਤਕਰੀਬਨ ਜਿਵੇਂ ਕਿ ਜਿਵੇਂ ਕਿ ਮੁਸ਼ਕਾਦ ਖੀਰਨੀਆ ਟੱਪਰੀਆਂ ਜੀ ਹਾਂਜੀ ਹਾਂ ਜੀ ਮਤਲਬ ਕੀ ਨਾਮ ਆ ਕਿਹੜਾ ਪਿੰਡ ਆ ਜੀ ਬਲਵਿੰਦਰ ਕੌਰ ਜੀ ਮੁਸ਼ਕਾਵਾਦ ਮਤਲਬ ਇੱਥੇ ਧੁੱਪਾਂ 'ਚ ਬੈਠੇ ਹੋ ਕੀ ਕਾਰਨ ਬਣਿਆ ਅਸੀਂ ਜੀ ਇਹ ਭਗਵੰਤ ਮਾਨ ਨੂੰ ਮਕਾਨ ਦਿੰਨੇ ਆ ਟਹਿ ਜਾਣੇ ਦੀ ਉਹਦੀ ਬਦਲਾ ਲੈ ਆਂਦਾ ਸੀ ਉਹਨੂੰ ਵੋਟਾਂ ਪਾਈਆਂ ਉਹ ਭੰਡ ਨੂੰ ਮੂਹਰੇ ਲਿਆਂਦਾ ਉਹਨੇ ਆ ਸਾਨੂੰ ਦੇਣ ਦਿੱਤੀ ਆ ਕੀ ਹੋਇਆ ਬੰਦਲੇ ਯਾਰ ਇਹ ਜੀ ਗੈਸ ਫੈਕਟਰੀ ਲੱਗਣੀ ਆ ਜੀ ਇਹ ਬਹੁਤ ਮੁਸ਼ਕਾਉਂਦੀ ਆ ਬਹੁਤ ਮੱਖੀ ਮੱਛਰ ਕੰਗਰਾਲੀ ਦੇ ਵਿੱਚ ਜਾ ਕੇ ਤੁਸੀਂ ਗਈ ਹੋਵੋਗੇ ਵੀਰ ਜੀ ਉੱਥੇ ਬਹੁਤ ਕੈਂਸਰ ਆ ਇਹਦੇ ਨਾਲ ਬਹੁਤ ਪਾਣੀ ਦੀ ਪ੍ਰਦੂਸ਼ਣ ਹੁੰਦੀ ਆ ਹਵਾ ਦੀ ਹਵਾ ਵੀ ਬਹੁਤ ਖਰਾਬ ਹੁੰਦੀ ਆ ਤੇ ਉਹ ਲੋਕ ਹਮ ਸੜਕਾਂ ਤੇ ਉਤਰੇ ਨੇ ਪਹਿਲਾਂ ਉਹਨਾਂ ਨੂੰ ਕਹਿੰਦੇ ਵੀ ਇਹ ਅਸੀਂ ਬਾਜਰਾ ਲਾਵਾਂਗੇ ਅਸੀਂ ਪਰਾਲੀ ਲਾਵਾਂਗੇ ਤੇ ਹੁਣ ਉਹਨਾਂ ਦਾ ਬਾਈਕਾਟ ਕੀਤਾ ਜਿਹੜਾ ਉਹ ਕੀ ਬਾਈਕਰ ਹੁਣ ਅਸੀਂ ਪਹਿਲਾਂ ਬਦਲਾ ਲਿਆ ਕੇ ਦੇਖ ਲਿਆ ਭਗਵੰਤਮਾਨ ਨੂੰ ਲਿਆ ਕੇ ਮੂਹਰੇ ਦੇਖ ਲਿਆ ਹੁਣ ਕਿਸੇ ਨੇ ਸਾਡੀ ਸਾਰ ਨਹੀਂ ਲਈ ਅਸੀਂ ਆਦਿਆਲਪੁਰੀਆ ਬਣਾਇਆ ਵੋਟਾਂ ਪਾਈਆਂ ਨੇ ਮੈਂ ਕਹਿੰਦੀ ਆ ਵੀ ਸਾਰੇ ਪਿੰਡ ਇੱਕ ਪਾਸੇ ਝੁਕ ਗਿਆ ਵੀ ਬਦਲਾ ਆ ਜਾਊਗਾ ਵੀ ਕਾਂਗਰਸ ਕਾਲੀ ਚੱਕੇ ਜਾਣਗੇ ਤੇ ਇਹ ਲਿਆਂਦਾ ਇਹਨੇ ਸਾਨੂੰ ਜਮਾ ਹੀ ਆ ਸੜਕ ਤੇ ਲਿਆ ਕੇ ਬਿਠਾ ਲਤਾ ਆ ਕੇ ਤਾਂ ਦੇਖੇ 70 70 ਸਾਲ ਦੀਆਂ ਬੀਬੀਆਂ ਬੈਠੀਆਂ ਨੇ ਉਹਨਾਂ ਦੀ ਕਦੇ ਸਾਰਤਾ ਆ ਕੇ ਲਵੇ ਆਲੇ-ਦਾਲੇ ਪਿੰਡਾਂ ਚ ਆ ਕੇ ਜਾਂਦੇ ਨੇ ਸਾਡੇ ਪਿੰਡ ਚ ਕੋਈ ਆਇਆ ਵੀ ਨਹੀਂ ਹੈਗਾ ਪਤਾ ਵੀ ਉੱਥੇ ਧਰਨਾ ਲੱਗਿਆ ਹੋਇਆ ਹੈ ਬਾਈਕਟ ਤਾਪੂਰਨ ਦਰ ਤੇ ਸਾਡਾ ਬਾਈਕਾ ਟੱਕੰਗਾ ਇੱਥੇ ਅੱਜ ਆਇਆ ਯੂਨੀਅਨ ਦਾ ਬੰਦਾ ਉਹ ਆ ਕੇ ਦੱਸ ਕੇ ਗਿਆ ਉਹ ਕਹਿੰਦੇ ਵੀ ਸਾਡੇ ਆਏ ਆਪ ਆਲੇ ਕਹਿੰਦੇ ਕਹਿੰਦੇ ਨੇ ਅਸੀਂ ਪਾਣੀ ਨਮਾਂਗੇ ਪੈ ਬਨਾਇਆ ਕਰਾਂਗੇ ਫਲਾਣ ਕਹਿੰਦਾ ਮੈਂ ਕਿ ਇਹ ਗੱਲਾਂ ਨਹੀਂ ਮੇਰੀ ਗੱਲ ਦਾ ਜਵਾਬ ਦੇ ਦੋ ਉਹ ਯੂਨੀਅਨ ਦੇ ਵਿੱਚ ਆ ਬੰਦਾ ਤੇ ਉਹ ਕਹਿੰਦਾ ਕਿ ਵੀ ਮੁਸਕਬਾ ਧਰਨਾ ਲੱਗਿਆ ਹੋਇਆ ਬਾਕੀ ਕੰਗਰਾਲੀ ਧਰਨਾ ਲੱਗਿਆ ਹੋਇਆ ਝੋਖੜੀ ਲੱਗਿਆ ਹੋਇਆ ਵੀ ਇਹ ਜਿਹੜੀਆਂ ਤੁਸੀਂ ਦੇਣ ਦਿੱਤੀ ਐ ਇਹ ਵੀ ਕੈਂਸਰ ਦੀ ਐ ਇਹ ਵੀ ਤੁਸੀਂ ਕਿਉਂ ਦਿੱਤੀ ਐ ਇਹਨੂੰ ਬੰਦ ਕਰੋ ਉਹਨਾਂ ਨੇ ਕੋਈ ਹਾਂ ਦਾ ਨਾ ਕੋਈ ਕੁਝ ਨਹੀਂ ਕਿਹਾ ਹੈਗਾ ਗੱਲਾਂ ਸੁਣ ਲਈਆਂ ਉਹ ਕਹਿੰਦੇ ਵੀ ਜੇ ਤੁਸੀਂ ਨਹੀਂ ਸਾਡਾ ਕੋਈ ਬਾਸ ਮੇਰੀ ਗੱਲ ਸੁਣ ਕੇ ਜਾਣੀ ਵੀ ਫੇਰ ਅਸੀਂ ਤੁਹਾਡਾ ਰਾਹ ਰੋਕਾਂ ਮੈਂ ਏਅਰੋ 058 ਸਮਰਾਲਾ ਜਿੱਥੋਂ ਤੱਕ ਆਪ ਜੀ ਨੇ ਇੱਕ ਸਵਾਲ ਕੀਤਾ ਵੀ ਪਿੰਡ ਮੁਸ਼ਕਾਬਾਦ ਹੀਲੀਆਂ ਆਰੇ ਕੋਰਪੇਟ ਦੇ ਜਿਹੜੇ ਵਸਨੀਕ ਨੇ ਉਹਨਾਂ ਵੱਲੋਂ ਬੋਟਾ ਦਾ ਬਾਈਕਾਟ ਕੀਤਾ ਜਾ ਰਿਹਾ ਹੈ ਇਸ ਸੰਬੰਧ ਵਿੱਚ ਮੈਂ ਤਿੰਨਾਂ ਪਿੰਡਾਂ ਦੇ ਵਸਨੀਕਾਂ ਤੇ ਸਾਰੇ ਸਮਰਾਲਾ ਵਾਸੀਆਂ ਨੂੰ ਬੇਨਤੀ ਕਰਦਾ ਹਾਂ ਇਹ ਜਿਹੜਾ ਸੰਵਿਧਾਨ ਨੇ ਸਾਨੂੰ ਜੋ VOTING ਦਾ ਰਾਈਟ ਦਿੱਤਾ ਹੋਵੇ ਉਸ ਦੀ ਅਸੀਂ ਵੱਧ ਤੋਂ ਵੱਧ ਵਰਤੋਂ ਕਰੀਏ ਅਤੇ ਆਪਣੇ ਮਨਪਸੰਦ ਜਿਹੜੇ ਨੇਤਾ ਨੂੰ ਚੁਣੀਏ ਜਿੱਥੋਂ ਤੱਕ ਪਿੰਡ ਵਾਸੀਆਂ ਵੱਲੋਂ ਕਿਹਾ ਗਿਆ ਵੀ ਅਸੀਂ ਉੱਥੇ ਬੂਥ ਨਹੀਂ ਲਗਾ ਦਵਾਂਗੇ ਕੋਈ ਵੀ ਜਨੂ ਨਹੀਂ ਬੈਠਣ ਦਵਾਂਗੇ ਉਸ ਸਬੰਧ ਮੇਰੀ ਪਿੰਡ ਵਾਸੀਆਂ ਨੂੰ ਬੇਨਤੀ ਹੈ ਵੀ ਕੋਈ ਵੀ ਅਜਿਹਾ ਕੰਮ ਨਾ ਕਰਨ ਜਿਹੜਾ ਕਲੋਨੀ ਪਰਕੇ ਦਾ ਕੋਈ ਇਲੈਕਸ਼ਨ ਦੀ ਗਿਰ ਵਿੱਚ ਵਿਗੜਨ ਪੈਂਦਾ ਹੋਵੇ ਸੋ ਇੱਕ ਵਾਰੀ ਫਿਰ ਮੈਂ ਆਪ ਜਿਹਦੇ ਮਾਧਿਅਮ ਰਾਹੀਂ ਟੀਵੀ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਹੀ ਸਮਰਾਲਾ ਵਾਸੀਆਂ ਨੂੰ ਬੇਨਤੀ ਕਰਾਂਗਾ ਬਈ ਵੱਧ ਚੜ ਕੇ ਹਮ ਹਮਾ ਕੇ ਪਾਰਦਰਸ਼ੀ ਤਰੀਕੇ ਨਾਲ ਵੋਟਾਂ ਦੇ ਵਿੱਚ ਆਪਣੀ ਹਿੱਸੇਦਾਰੀ ਨੂੰ ਪਾਓ ਤੇ ਸਹੀ ਤੇ ਸੁਚਾਰਤ ਸੱਚਾ ਨੇਤਾ ਚੁਣਨ ਲਈ ਜਿਹੜੀ ਮਦਦ ਕਰੋ ਤੁਹਾਡੇ ਵੋਟਾਂ ਦੇ ਰਾਈਟ ਨਾਲ ਹੀ ਸਰਕਾਰ ਨੂੰ ਇੱਕ ਵਧੀਆ ਤੇ ਕੰਮ ਕਰਨ ਵਾਲਾ ਨੰਤਾ ਮਿਲੇਗਾ ਫਿਰ ਇੱਕ ਵਾਰੀ ਸਾਰਿਆਂ ਨੂੰ ਅਪੀਲ ਵੀ ਆਪਾਂ ਕਿਸੇ ਵੀ ਉਹ ਕੰਮ ਨਾ ਕਰੀਏ ਕੋਈ ਵੀ ਜਿਹਾ ਕੰਮ ਨਾ ਕਰੀਏ ਜਿਹੜਾ ਵੀ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਅਸੰਵਿਧਾਨ ਦੇ ਚਾਹਤ ਦਾਇਰੇ ਚ ਰਹਿ ਕੇ ਜਿਹੜੀ ਕਰ ਰਹੇ ਆ ਪ੍ਰਕਿਰਿਆ ਉਸ ਵਿੱਚ ਵਿਗੜਨ ਪਤਾ ਹੋਵੇ ਇਹਨਾਂ ਸ਼ਬਦਾਂ ਨਾਲ ਮੈਂ ਸਾਰਿਆਂ ਨੂੰ ਬੇਨਤੀ ਦੁਆਰਾ ਕਰਦਾ ਕਿ ਆਪਣੇ ਵੋਟਰ ਦਾ ਅਧਿਕਾਰ ਜ਼ਰੂਰ ਕਰੀਏ ਅਤੇ ਦੂਸਰਿਆਂ ਨੂੰ ਵੀ ਵੋਟ ਪਾਣ ਦੀ ਕਿਸੇ ਨੂੰ ਵੀ ਵੋਟ ਪਾਣ ਤੋਂ ਰੋਕਿਆ ਨਾ ਜਾਵੇ ਇਹ ਮੇਰੀ ਤੁਹਾਡੇ ਸਾਰਿਆਂ ਨੂੰ ਬੇਨਤੀ ਹੈ ਧੰਨਵਾਦ ਟੋਪੂਂਦਰੀ ਪਿੰਡ ਤੋਂ ਬਾਈਕਾਟ ਹੋਇਆ ਆਪਣੇ ਘੰਗਰਾਲੀ ਰਾਜਪੁੱਤੋਂ ਤੋਂ ਬਾਈਕਾਟ ਹੋਇਆ ਜੀ ਅੱਜ ਸਾਡੇ ਪਿੰਡੋਂ ਬਾਈਕਾਟ ਹੋ ਗਿਆ ਆਉਣ ਵਾਲੇ ਦਿਨਾਂ ਵਿੱਚ ਸਾਡੇ ਇਲਾਕੇ ਦੇ ਮੰਨਦਾ 10-12 ਪਿੰਡਾਂ ਵਿੱਚ ਹੋਰ ਬਾਈਕਾਟ ਹੋ ਜਾਣਾ ਜੀ ਪਿੰਡ ਦੀ ਗੱਲ ਕਰੀਏ ਤਾਂ ਕਿੰਨੀ ਘਵਾਦੀ ਆ ਜਿਹੜਾ ਬਾਈਕਟ ਕੀਤਾ ਤੇ ਆਲੇ-ਦਾਲੇ ਕਿਹੜੇ-ਕਿਹੜੇ ਪਿੰਡ ਨੇ ਇਹਦੇ ਤਕਰੀਬਨ 1700 ਵੋਟ ਆ ਜੀ 25% ਵਾਦੀ ਹੋਊਗੀ ਜੀ ਮੁਸਕਵਾਦੀ ਮੁਸਕਵਾਦੀ ਕਹਿੰਦੇ ਮੁਸਕਵਾਦੀ ਜੀ ਨਾਲ ਕਿਹੜਾ-ਕਿਹੜਾ ਪਿੰਡ ਆ ਨਾਲ ਸਾਡੇ ਜੀ ਮੰਨ ਲਓ ਮੇਂ ਖਿਰਨੀਆਂ ਹੋ ਗਿਆ ਬਣਟਪਰੀਆਂ ਹੋ ਗਿਆ ਆ ਬਰਮਾ ਇਧਰ ਜੀ ਟੋਡਰਪੁਰ ਗਹਿਲੇਵਾਲ ਸਿਆਲਾ ਬੌਂਦਲੀ ਹਰਿਓ ਹਰਿਓ ਬੜੀ ਹਰਿਓ ਛੋਟੀ ਹਰਿਓ ਸਿਆਸੀ ਪਾਰਟੀਆਂ ਨਾਲਾ ਪ੍ਰਸ਼ਾਸਨ ਦੇ ਨਾਲ ਇਹ ਜੀ ਸਾਡਾ ਸਾਰੇ ਨਾਲੇ ਰੋਸਾ ਬੂਥ ਲੱਗਣ ਨਹੀਂ ਲੈਣੇ ਹੁਣ ਨਹੀਂ ਲੱਗਣ ਦੇਣਾ ਜੀ ਬਿਲਕੁਲ ਬੂਥ ਕੋਈ ਵੋਟ ਨਹੀਂ ਪਾਏਗਾ ਨਹੀਂ ਪਾਊਗਾ ਜੀ ਕੋਈ ਪਰ ਵੋਟ ਪਾਉਣਾ ਤਾਂ ਜਨਮ ਸਿੱਧੇ ਅਧਿਕਾਰ ਆ ਆਪਣਾ ਦੇਖੋ ਜੀ ਆਪਾਂ ਇੱਕ ਬਸੇ ਦਾ ਕਹਿੰਦੇ ਵੀ ਸਾਡਾ ਦੇਸ਼ ਸਭ ਤੋਂ ਵੱਡਾ ਲੋਕਤੰਤਰ ਹੈ ਜਾਂ ਲੋਕਤੰਤਰ ਵਿੱਚ ਤੁਸੀਂ ਦੇਖੋ 45 ਡਿਗਰੀ ਵਿੱਚ ਸਾਡੀਆਂ ਮਾਂ ਬਣਾ ਬੈਠੀਆਂ ਨੇ ਇਹ ਤੇ ਤੁਹਾਨੂੰ ਪੁੱਛਦਾ ਵੀ ਹੋ ਗਿਆ ਕਿ ਕਦੋਂ ਲੋਕਤੰਤਰ ਆਈਏ ਸਾਡਾ ਵਿਸ਼ਵਾਸ ਨਹੀਂ ਰਿਹਾ ਹੁਣ ਪੂਰਨ ਤੌਰ ਤੇ ਬਾਈਕਾਟ ਪੂਰਨ ਤੌਰ ਤੇ ਬਾਈਕਾਟ ਹੈ ਪਿੰ ਬਿਲਕੁਲ ਬਾਈਕਟ ਰਹੂਗੇ ਹਾਂਜੀ ਕੀ ਨਾਮ ਆ ਤੁਹਾਡੇ ਕਿੱਥੇ ਦੇ ਰਹਿਣ ਵਾਲੇ ਮੇਰਾ ਨਾਮ ਨੀਸ਼ਾ ਜੀ ਸਾਫਕਾ ਸਰਪੰਚ ਖੀਰਨੀਆ ਬਣਦੇ ਸਰਪੰਚ ਸਾਹਿਬ ਇੱਥੇ ਜਿਹੜਾ ਇਹ ਲੱਗਿਆ ਹੋਇਆ ਧਰਨਾ ਕਿਉਂ ਧਰਨਾ ਦਿੱਤਾ ਜਾ ਰਿਹਾ ਤੇ ਪਿੰਡਾਂ ਵਿੱਚ ਜਿਹੜੇ ਨੇ ਹੋਲਡਿੰਗ ਬੋਰਡ ਕੀ ਲਗਾਈ ਦੀ ਇਦਾਂ ਜੀ ਗੱਲ ਹੈ ਇਦਾਂ ਜਿਹੜੀ ਫੈਕਟਰੀ ਹੈ ਜਦ ਤੱਕ ਫੈਕਟਰੀ ਬੰਦ ਨਹੀਂ ਹੁੰਦੀ ਅਸੀਂ ਸਾਰੇ ਪਿੰਡਾਂ ਨੇ ਬਾਈਕਟ ਕੀਤਾ ਹੋਇਆ ਜੀ ਨਾ ਤਾਂ ਅਸੀਂ ਵੋਟ ਪਾਉਣੀ ਆ ਜੀ ਨਾ ਅਸੀਂ ਪੋਲੀ ਬੂਤ ਲੱਗਣ ਦੇਣੇ ਜੀ ਜਿਵੇਂ ਮੁਸ਼ਕਵਾਤ ਦੇ ਕਾਰਨ ਅਸੀਂ ਇਹਨਾਂ ਦੇ ਨਾਲ ਆ ਜੀ ਇਹ ਕਿੰਨਾ ਟਾਈਮ ਹੋ ਗਿਆ ਸੰਘਰਸ਼ ਕਰਦਿਆਂ ਨੂੰ ਸਾਨੂੰ ਮਨ ਲੈ ਡੇਢ ਸਾਲ ਹੋ ਗਿਆ ਹੁਣ ਆ ਜੀ ਪਹਿਲਾਂ ਵੀ ਸੱਜ ਧਰਨਾ ਲਾਇਆ ਸੀ ਦੋ ਵਾਰ ਧਰਨਾ ਸੀ ਸਮਰਾਲੇ ਲਾਇਆ ਤੇ 30 ਵਾਰ ਇੱਥੇ ਲਾਇਆ ਹੁਣ ਸਾਡਾ ਅਣ ਮੈਥੇ ਲਿਆ ਜਦ ਤੱਕ ਫੈਕਟਰੀ ਬੰਦ ਨਹੀਂ ਹੁੰਦੀ ਸੀ ਧਰਨਾ ਨਹੀਂ ਚੱਕਦਿਆਂ ਕਿੰਨੀ ਕ ਬੋਟ ਹੈ ਜਿਹੜੀ ਖੀਰਨੀ ਆ ਦੇ ਪਿੰਡ ਕਿਹਨੀਆਂ ਚ 740 ਬੋਟ ਹੈ ਜੀ ਤੇ ਖੀਰਨੀ ਆ ਤੇ ਇੱਕ ਲੀਡਰ ਵੀ ਨੇ ਉਹ ਲੀਡਰ ਵੀ ਸਾਡੇ ਨਾਲ ਨਹੀਂ ਜੂ ਆਉਂਦੇ ਨੇ ਸਾਡੇ ਕੋ ਧਰਨੇ ਚ ਆਉਂਦੇ ਨੇ ਉਹ 11000 ਰੁਪਏ ਵੀ ਦੇ ਗਏ ਨੇ ਜੀ ਉਹ ਧਰਨੇ ਹਾਂਜੀ ਧਰਨੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਅਸੀਂ ਅਸੀਂ ਪਾਰਟੀ ਵੱਲ ਤੋਂ ਉ ਉਹ ਤਾਂ ਆਉਂਦੇ ਨਹੀਂ ਸਾਡੇ ਕੋਲ ਆਉਂਦੇ ਨਹੀਂ ਜੀ ਉਹ ਤਾਂ ਆਉਂਦੇ ਨੇ ਉਹਰੇ 11000 ਰੁਪਏ ਵੀ ਦੇ ਗਏ ਨੇ ਜੇ ਹੁਣ ਪਾਰਟੀ ਆਵਾਜ਼ ਵੀ ਪਾਰਟੀ ਨੂੰ ਵੋਟਾਂ ਮਾ ਕੇ ਨਾ ਨਾ ਅਸੀਂ ਪਾਉਦੇ ਨਹੀਂ ਕਿਸੇ ਨੂੰ ਨਹੀਂ ਅਸੀਂ ਵੋਟ ਪਾਉਣੀ ਕੋਈ ਆਈ ਜਾਵੇ ਕੋਈ ਆਈ ਜਾਵੇ ਜੀ ਨਾਲ ਬੂਥ ਨਹੀਂ ਕਿਸੇ ਪਾਉਂਦੇ ਆ ਬੂਥ ਤੇ ਲੱਗਣਗੇ ਪਿੰਡਾਂ 'ਚ ਨਾ ਨਾ ਅਸੀਂ ਬੂਥ ਲੱਗਣੇ ਨਹੀਂ ਦੇਣੇ ਜੀ ਹੈ ਕਿ ਨਾ ਅਸੀਂ ਵੋਟ ਪਾਉਣੀ ਜੀ ਕਿਹੜੇ ਕਿਹੜੇ ਪਿੰਡ ਨੇ ਜਿਹੜੇ ਇਹ ਸਾਡ ਨਾਲ ਹੈਗਾ ਜੀ ਜਿਵੇਂ ਮੁਸ਼ਕਾਬਾਦ ਹੋ ਗਈ ਖੀਰਨੀਆ ਹੋਊਗੀ ਪੂਰਨਾ ਹੋ ਗਿਆ ਟੱਪਰੀਆਂ ਹੋ ਗਈ ਤੇ ਹੀੜੀਆਂ ਹੋ ਗਈ ਟੌਡਰਪੁਰ ਹੋ ਗਈ ਦੋਵੇਂ ਹਰੇਵਾਂ ਗੱਲੇ ਆਲ ਟੋਟਲ ਕਿੰਨੇ ਪਿੰਡ ਨੇ ਜਿਹੜੇ ਇਹ 15 16 ਪਿੰਡ ਨੇ ਸਾਡੇ ਕੋਲ ਕਿੰਨੀ ਵੋਟ ਬਣਦੀ ਹੈ ਟੋਟਲ ਬਣਾ ਕੇ ਟੋਟਲ ਵੋਟਾਂ ਦਾ ਟੁਕੜਾ 20 30 35000 ਰੁਪਏ ਬੋਰਡ ਬਣ ਜਣਗੇ